ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਰਾਜ ਵਿੱਚ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਅਤੇ ਨਸ਼ਾ ਤਸਕਰਾਂ ਨੂੰ ਖਤਮ ਕਰਨ ਦੇ ਲਈ ਰਾਜ ਭਰ ਦੇ ਵਿੱਚ ED P ਪਲਾਨ ਤਹਿਤ ਨਸ਼ਮੁਕ ਜੰਗ ਨਾਮਕ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੰਜਾਬ ਅਤੇ ਪੰਜਾਬ ਪੁਲਿਸ ਦਾ ED P ਪਲਾਨ ED P ਐਕਸ਼ਨ ਪਲਾਨ ਕੀ ਹੈ ਕਿ ਮੁਹਿੰਮ ਹੈ ਉਹ ਤੁਹਾਨੂੰ ਦੱਸ ਦਿੰਨੇ ਆ ਇਹ ਇਨਫੋਰਸਮੈਂਟ ਮੂਵਮੈਂਟ ਤਹਿਤ ਸੂਬੇ ਵਿੱਚ ਨਸ਼ਿਆਂ ਤੇ ਨਸ਼ੇ ਤਸਕਰਾਂ ਵਿਰੁੱਧ ਪੰਜਾਬ ਦੀ ਲਗਾਤਾਰ ਕਾਰਵਾਈ ਰੋਜ਼ਾਨਾ جاری ਹੈ ਤੇ ਨਸ਼ਿਆਂ ਦੇ ਮਾਮਲਿਆਂ ਵਿੱਚ ਨਿਆਇਕ ਅਦਾਲਤਾਂ ਤੋ ਜ਼ਮਾਨਤ ਤੇ ਬਾਹਰ ਆਉਣ ਵਾਲੇ ਨਸ਼ਿਤਸਤਰਾ ਨੂੰ ਪੰਜਾਬ ਪੁਲਿਸ ਵੱਲੋਂ ਗੁਪਤ ਨਿਗਰਾਨੀ ਹੇਠ ਰੱਖਿਆ ਜਾਂਦਾ ਹੈ ਤੇ ਨਸ਼ਿਆਂ ਦੀ ਵਿਕਰੀ ਤੋਂ ਹੋਈ ਆਮਦਨ ਤੋਂ ਬਣਾਈ ਗਈ ਜ਼ਮੀਨ ਅਤੇ ਜਾਇਦਾਦ ਨੂੰ ਕਾਨੂੰਨ ਅਨੁਸਾਰ ਜ਼ਬਤ ਕੀਤਾ ਜਾਂਦਾ ਹੈ ਤੇ ਇਹ ਕਾਰਵਾਈ ਲਗਾਤਾਰ ਜਾਰੀ ਹੈ ਤੇ ਉੱਤੇ ਹੀ ਦੀਦਾ ਅਰਥ ਹੈ ਕਿ ਐਡਿਕਸ਼ਨ ਸੈਂਟਰ ਯਾਨੀ ਕਿ ਇਸ ਰਾਜ ਦੇ ਲੋਕ ਜਾਂ ਨੌਜਵਾਨ ਜੋ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਨੇ ਉਹਨਾਂ ਦਾ ਇਲਾਜ ਸੂਬਾ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਸਰਕਾਰੀ ਹਸਪਤਾਲਾਂ ਵਿੱਚ ਕਰਵਾਇਆ ਜਾਂਦਾ ਹੈ ਤੇ ਉੱਥੇ ਹੀ ਪੀ ਦਾ ਅਰਥ ਹੈ ਕਿ ਰੋਕਦਾਮ ਯਾਨੀ ਕਿ ਨਸ਼ਾ ਦੇ ਉੱਤੇ ਰੋਕਦਾਮ ਦਾ ਪਾਬ ਹੈ ਸਿੱਖਿਆ ਵਿਭਾਗ ਸਹਿਬ ਵਿਭਾਗ ਰਾਹੀਂ ਸੂਬੇ ਵਿੱਚ ਦੀ ਆਦਤ ਨੂੰ ਖਤਮ ਕਰਨ ਦੇ ਲਈ ਜਾਗਰੂਕਤਾ ਜਿਹੜੀ ਆ ਉਹ ਫੈਲਾਈ ਜਾਵੇ ਤੇ ਉੱਥੇ ਹੀ ਹੋਰ ਵਿਭਾਗਾਂ ਨੂੰ ਵੀ ਸ਼ਾਮਿਲ ਕਰਕੇ ਨਸ਼ਿਆਂ ਦੀ ਦੁਰਵਰਤੋਂ ਲਈ ਬਦਨਾਮ ਸ਼ਹਿਰਾਂ ਪਿੰਡਾਂ ਅਤੇ ਇਲਾਕਿਆਂ ਵਿੱਚ ਜਾ ਕੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕਤਾ ਫੈਲਾਈ ਤੇ ਉੱਥੇ ਹੀ ਕਪੂਰਥਲਾ ਪੁਲਿਸ ਨੇ ਕਪੂਰਥਲਾ ਅਤੇ ਫਗਵਾੜਾ ਦੇ ਨਸ਼ਾ ਪ੍ਰਭਾਵਿਤ ਇਲਾਕਿਆਂ ਵਿੱਚ ਛਾਪੇਮਾਰੀ ਕੀਤੀ ਅਤੇ ਸ਼ੱਕੀ ਲੋਕਾਂ ਤੋਂ ਪੁੱਛਗਿੱਛ ਜਾਰੀ ਕੀਤੀ ਇਸ ਦੇ ਨਾਲ ਤੁਹਾਨੂੰ ਦੱਸਦੇ ਹਾਂ ਇਸ ਮੁਹਿੰਮ ਦੇ ਤਹਿਤ ਐਸਐਸਪੀ ਕਪੂਰਥਲਾ ਜ਼ਿਲ੍ਹੇ ਨੇ ਪੰਜਾਬ ਪੁਲਿਸ ਦੀ ਇੱਕ ਹੋਰ ਹੈਲਪਲਾਈਨ ਸਿਹਤ ਪੰਜਾਬ ਜਾਰੀ ਕੀਤੀ ਹੈ ਤੇ ਦੱਸਦੇ ਹੀ ਜਿਸ ਵਿੱਚ ਨਸ਼ੀਲੇ ਪਦਾਰਥਾਂ ਦੀ ਵਿਕ ਜਾਣਕਾਰੀ ਸਾਂਝੀ ਕਰਨ ਦੇ ਲਈ ਸਹਿਯੋਗ ਦੀ ਮੰਗ ਕੀਤੀ ਹੈ ਤੇ ਕਿਹਾ ਹੈ ਕਿ ਸੂਚਨਾ ਦੇਣ ਵਾਲੇ ਦਾ ਨਾਮ ਅਤੇ ਪਤਾ ਜਿਹੜਾ ਹੈ ਉਹ ਗੁਪਤ ਰੱਖਿਆ ਜਾਵੇਗਾ ਤੇ ਲਗਭਗ 11 ਪਿੰਡਾਂ ਅਤੇ ਇਲਾਕਿਆਂ ਦੇ ਵਿੱਚ ਵਿਸ਼ੇਸ਼ ਚੈਕਿੰਗ ਮੁਹਿੰਮ ਜਿਹੜੀ ਹੈ ਉਚਲਾਈ ਜਾ ਰਹੀ ਹੈ। ਆਪ ਸਰਕਾਰ ਦੇ ਵੱਲੋਂ ਜਿਹੜੇ ਨਸ਼ੇ ਦੇ ਖਿਲਾਫ ਇੱਕ ਜਿਹੜੀ ਵੱਡੀ ਮੁਹਿੰਮ ਦੀ ਜੰਗ ਹੀ ਛੇੜੀ ਗਈ ਹੈ ਹੁਣ ਕਿ ਇਹ ਜਿਹੜਾ ਨਸ਼ੇ ਦਾ ਜਿਹੜਾ ਕੋਡ ਹੈਗਾ ਇਹ ਇਹਨੂੰ ਜੜੋਂ ਆਪਾਂ ਕੱਢ ਕੇ ਛੱਡ ਦੇਣਾ ਹੈਗਾ ਇੱਕ ਨਵੀਂ ਲਹਿਰ ਇੱਕ ਨਵੇਂ ਜੋਸ਼ ਦੇ ਨਾਲ ਇੱਕ ਦੁਬਾਰਾ ਇਹਦੀ ਸ਼ੁਰੂਆਤ ਕੀਤੀ ਗਈ ਹੈ ਜਿਹਦੇ ਵਿੱਚ ਜੰਗੀ ਪੱਦਰ ਤੇ ਜਿਹੜੇ ਨਸ਼ਾ ਤੇ ਹੌਟਸਪੌਟਸ ਹੈਗੇ ਆ ਉਹਨਾਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਲਗਾਤਾਰ ਹੁਣ ਕਾਰਵਾਈ ਰੋਜ਼ਾਨਾ ਚੱਲੂਗੀ ਤੇ ਜਿਹੜੇ ਨਸ਼ੇ ਦੇ ਜਿਹੜੇ ਤਸਕਰ ਹੈਗੇ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ ਪੰਜਾਬ ਸਰਕਾਰ ਦਾ ਨਸ਼ਾ ਦੇ ਖਿਲਾਫ ਈਡੀਪੀ ਜਿਹੜਾ ਹੈਗਾ ਇਹ ਪਲਾਨ ਹੈਗਾ ਹੈ ਈਡੇ ਵੱਲੋਂ ਮਤਲਬ ਇਨਫੋਰਸਮੈਂਟ ਜਿਹਦੇ ਵਿੱਚ ਅਸੀਂ ਨਸ਼ਾ ਤਸਕਰਾਂ ਦੇ ਉੱਤੇ ਨਿਰੰਤਰ ਕਾਰਵਾਈ ਕਰਾਂਗੇ ਜਿਹੜੇ ਬੇਲ ਆਊਟ ਹੋ ਕੇ ਆਉਂਦੇ ਆ ਪੁਰਾਣੇ ਜਿਨ੍ਹਾਂ ਤੇ ਮੁਕਦਮੇ ਹੈਗੇ ਆ ਉਹਨਾਂ ਦੇ ਉੱਤੇ ਵੀ ਚੈੱਕ ਰੱਖਾਂਗੇ ਇਹਨਾਂ ਦੇ ਜਿਹੜੀ ਆਪਣੀ ਪ੍ਰਾਪਰਟੀਆਂ ਨਸ਼ਾ ਵੇਚ ਕੇ ਜਿਹੜੀ ਬਣਾਈਆਂ ਉਹਨਾਂ ਨੂੰ ਵੀ ਅਸੀਂ ਕਾਨੂੰਨ ਅਨੁਸਾਰ ਜ਼ਬਤ ਕਰਾਵਾਂਗੇ ਤੇ ਨਿਰੰਤਰ ਇਹਨਾਂ ਤੇ ਕਾਰਵਾਈ ਚੱਲੂਗੀ ਇਸ ਤੋਂ ਇਲਾਵਾ ਡੀ ਦਾ ਮਤਲਬ ਡੀ ਐਡਿਕਸ਼ਨ ਪੰਜਾਬ ਸਰਕਾਰ ਦਾ ਟੀਚਾ ਹੈਗਾ ਹੈ ਕਿ ਜਿਹੜੇ ਵੀ ਆਪਣੇ ਮੁੰਡੇ ਨੌਜਵਾਨ ਜਿਹੜੇ ਆ ਉਹ ਨਸ਼ੇ ਦਾ ਸ਼ਿਕਾਰ ਹੋਏ ਹਨ ਜਿਹੜੇ ਵੇਚਦੇ ਨਹੀਂ ਹਨ ਪਰ ਸੇਵਨ ਕਰਦੇ ਹਨ ਉਹ ਸ਼ਿਕਾਰ ਹਨ ਉਹ ਬਿਮਾਰ ਹਨ ਤੇ ਉਹਨਾਂ ਦੇ ਡੀ ਐਡਿਕਸ਼ਨ ਲਈ ਸਰਕਾਰ ਵੱਲੋਂ ਜਿਹੜੇ ਵੱਖ-ਵੱਖ ਹਸਪਤਾਲਾਂ 'ਚ ਜਿਹੜੇ ਡੀ ਐਡਿਕਸ਼ਨ ਸੈਂਟਰ ਓਪਰ ਸੈਂਟਰ ਜਿਹੜੇ ਚਲਾਏ ਜਾ ਰਹੇ ਹਨ ਅਸੀਂ ਵੀ ਉਹ ਨੌਜਵਾਨਾਂ ਨੂੰ ਪੂਰੀ ਅਸਿਸਟ ਕਰਕੇ ਉਹਨਾਂ ਦਾ ਡੀ ਐਡਿਕਸ਼ਨ ਕਰਾਉਣ ਚ ਪੂਰੀ ਮਦਦ ਉਹਨਾਂ ਦੀ ਕਰਾਂਗੇ ਇਸ ਤੋਂ ਇਲਾਵਾ ਕੋਈ ਵੀ ਨੌਜਵਾਨ ਜੇ ਨਸ਼ਾ ਦਾ ਸੇਵਨ ਕਰਦਾ ਹੋਇਆ ਫੜਿਆ ਜਾਂਦਾ ਹੈ ਤੇ ਉਹਦੀ ਵੀ ਅਸੀਂ 64 A ਐਨ ਡੀ ਪੀ ਐਸ ਦੇ ਤਹਿਤ ਉਹਦੀ ਪ੍ਰੋਸੀਕਿਊਸ਼ਨ ਮਾਫ ਕਰਾਉਣ ਚ ਉਹਦੀ ਮਦਦ ਕਰਾਂਗੇ ਆਈਡੀਆ ਹੈਗਾ ਕਿ ਜੋ ਵੀ ਇੱਕ ਗਲਤ ਰਾਹ ਤੇ ਤੁਰਿਆ ਹੈਗਾ ਉਹਨੂੰ ਵਾਪਸ ਲਿਆ ਕੇ ਇੱਕ ਨਾਰਮਲ ਜਿਹੜੀ ਉਹਦੀ ਕੰਮਕਾਰ ਹੈਗਾ ਤਾਂ ਸੋਸਾਇਟੀ ਦੇ ਵਿੱਚ ਉਹਦਾ ਰੀ ਇੰਟੀਗ੍ਰੇਸ਼ਨ ਕੀਤਾ ਜਾਵੇ ਜਿਹੜੀ ਪੀ ਹੈਗੀ ਹੈ ਪੀ ਦਾ ਮਤਲਬ ਹੈ ਪ੍ਰੀਵੈਂਸ਼ਨ ਪ੍ਰੀਵੈਂਸ਼ਨ ਤੋਂ ਸਿੱਧਾ ਹੀ ਜਿਹੜੀ ਜਾਗਰੂਕਤਾ ਲਹਿਰ ਇੱਕ ਨਵੇਂ ਸਿਰੇ ਤੋਂ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਐਜੂਕੇਸ਼ਨ ਮਹਿਕਮਾ ਹੈਲਥ ਮਹਿਕਮਾ ਪੁਲਿਸ ਮਹਿਕਮਾ ਅਤੇ ਹੋਰ ਮਹਿਕਮਿਆਂ ਵੱਲੋਂ ਜਿਹੜੇ ਸਪੈਸ਼ਲੀ ਡਰੱਗ ਹੌਟਸਪੌਟਸ ਹੈਗੇ ਆ ਉਹਦੇ ਵਿੱਚ ਜਾ ਕੇ ਲੋਕਾਂ ਦੇ ਵਿੱਚ ਜਾਗਰੂਕਤੀ ਫੈਲਾਈ ਜਾਊਗੀ ਉਹਨਾਂ ਨੂੰ ਮੋਟੀਵੇਟ ਕੀਤਾ ਜਾਊਗਾ ਕਿ ਆਪਣੇ ਜਿਹੜੇ ਬੱਚਾ ਦਾ ਜਿਹੜਾ ਧਿਆਨ ਰੱਖਣ ਜਿਹੜਾ ਵੱਡੀ ਗਰੁੱਪ ਜਿਹੜਾ ਪ੍ਰੋਗਰਾਮ ਪਹਿਲਾਂ ਚੱਲਦਾ ਸੀ ਉਹਨੂੰ ਵੀ ਰੀਨਿਊ ਅਸੀਂ ਕਰਾਂਗੇ ਤਾਂ ਜੋ ਬੱਚੇ ਜਿਹੜੇ ਗਲਤ ਰਾਹ ਤੇ ਨਾ ਚੱਲਣ ਇਸ ਤੋਂ ਇਲਾਵਾ ਜਿਹੜਾ ਸਰਕਾਰ ਵੱਲੋਂ ਇੱਕ ਸਕਿਲਿੰਗ ਦਾ ਪ੍ਰੋਗਰਾਮ ਵੀ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਹੈ ਜਿਹਦੇ ਤਹਿਤ ਜੋ ਵੀ ਆ ਮੁੰਡੇ ਹੈਗੇ ਆ ਨੌਜਵਾਨ ਹੈ ਜਿਨ੍ਹਾਂ ਨੂੰ ਜਿਹੜਾ ਜੇ ਬੇਰੋਜ਼ਗਾਰ ਹੈਗੇ ਆ ਉਹਨਾਂ ਦੀ ਸਕਿਲਿੰਗ ਕਰਾਈ ਜਾਊਗੀ ਤਾਂ ਜੋ ਇੱਕ ਸੈਲਫ এমਪਲॉयਮੈਂਟ ਆਪਣੇ ਪੱਧਰ ਤੇ ਹੀ ਸ਼ੁਰੂ ਕਰ ਸਕਣ ਤੇ ਜਿਹੜੇ ਇਸ ਗਲਤ ਰਾਹ ਤੇ ਉਹਨਾਂ ਨੂੰ ਜਾਣਦੀ ਨਾਲ ਲੋੜ ਸਰ ਕੋਈ ਰਿਕਵਰੀ ਹੋਈ ਹੈ ਜਿਹੜੀ ਕਿ ਟਾਡੇ ਵੱਲੋਂ ਰੇਟ ਕੀਤੀ ਗਈ ਹੈ ਹਰ ਇੱਕ ਮੁਹੱਲੇ ਦੇ ਵਿੱਚ ਨਹੀਂ ਬਿਲਕੁਲ ਇਹ ਚ ਰਿਕਵਰੀਜ਼ ਵੀ ਹੋਈਆਂ ਹੈਗੀਆਂ ਹੋਰ ਐਕਸ਼ਨ ਵੀ ਲਿਆ ਜਾ ਰਿਹਾ ਹੈ ਅਜੇ ਆਪਰੇਸ਼ਨ ਚੱਲ ਰਿਹਾ ਹੈਗਾ ਜੇ ਤਾਂ ਆਪਰੇਸ਼ਨ ਮੁੱਕ ਰਿਹਾ ਤੁਹਾਡੇ ਨਾਲ ਅਸੀਂ ਇਨਫੋਰਮੇਸ਼ਨ ਸਾਂਝੀ ਕਰਾਂਗੇ ਸਰ ਕਿਹੜੇ ਕਿਹੜੇ ਏਰੀਆ ਜਿਨਸੇ ਛਾਪੇ ਮਾਰੇ ਜਿਹੜੇ ਇਹਦੇ ਵਿੱਚ ਸਾਡੇ ਵੱਲੋਂ ਜ਼ਿਲ੍ਹੇ ਦੇ 11 ਡਰਗ ਹੌਟਸਪੌਟਸ ਜਿਹੜੇ ਪਿੰਡ ਜਾਂ ਮੁਹੱਲੇ ਆਈਡੈਂਟੀਫਾਈ ਕੀਤੇ ਗਏ ਹਨ ਜਿਹਦੇ ਉੱਤੇ ਅਸੀਂ ਖਾਸ ਫੋਕਸ ਰੱਖਾਂਗੇ ਪਰ ਇਸ ਤੋਂ ਇਲਾਵਾ ਵੀ ਜਿੱਥੇ ਵੀ ਸਾਨੂੰ ਕੰਪਲੇਂਟ ਆਂਦੀ ਹੈ ਉਹਦੇ ਤੇ ਪਹਿਲ ਦੇ ਆਧਾਰ ਤੇ ਅਸੀਂ ਕਾਰਵਾਈ ਕਰਾਂਗੇ ਲੋਕਾਂ ਨੂੰ ਅਪੀਲ ਹੈਗੀ ਹੈ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਹੈਲਪਲਾਈਨ ਜਿਹੜੀ ਲਾਂਚ ਕੀਤੀ ਗਈਆਂ ਪੱਧ ਚੜ ਕੇ ਜਿਹੜੀ ਜਿਹੜੀ ਇਨਫੋਰਮੇਸ਼ਨ ਤੁਹਾਡੇ ਕੋਲ ਹੈ ਤੁਹਾਡੀ ਤੁਸੀਂ ਸਾਡੇ ਨਾਲ ਸਾਂਝੀ ਕਰੋ ਇਸ ਜੰਗ ਦੇ ਵਿੱਚ ਅਸੀਂ ਵੱਧ ਚੜ ਕੇ ਜਿਹੜਾ ਇਹ ਕਾਰਵਾਈ ਕਰਾਂਗੇ ਇਸ ਵਾਰ ਦੇ ਸਪੋਰਟ ਦੀ ਅਸੀਂ ਬਹੁਤ ਜ਼ਿਆਦਾ ਉਮੀਦ ਕਰਦੇ ਆਂ ਸਰ ਪੁਲਿਸ ਵੱਲੋਂ ਪਹਿਲਾਂ ਵੀ ਰੇਡ ਕੀਤੀ ਜਾਂਦੀ ਹੈ ਪਰ ਜਿਹੜੇ ਕਿ ਨਸ਼ਾ ਤਸਕਰ ਹੈਗੇ ਇਹਨਾਂ ਤੇ ਜੂਮ ਨਹੀਂ ਸਿਰਕੇ ਦੀ ਕੋਈ ਹੁਣ ਥੋਸ ਕੋਈ ਕਦਮ ਚੁੱਕੇ ਜਾਊਗਾ ਆਨਰ ਟਾਈਮ 'ਚ ਨਾ ਬਿਲਕੁਲ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਇੱਕ ਤਾਂ ਬੜਾ ਸਖਤ ਜਿਹੜਾ ਇਹਨਾਂ ਤੇ ਪੀਨਲ ਐਕਸ਼ਨ ਕਰਾਂਗੇ ਜਿਨ੍ਹਾਂ ਦੀ ਪੁਰਾਣੀ ਹਿਸਟਰੀ ਵੀ ਹੈਗੀ ਹੈ ਨਸ਼ਾ ਤਸਕਰ ਹੋਣ ਦੀ ਉਹਨੇ ਦੀ ਜਿਹੜੀ ਜ਼ਮਾਨਤਾ ਹੋਈਆਂ ਉਹ ਵੀ ਅਸੀਂ ਕੈਨਸਲ ਕਰਾਵਾਂਗੇ ਇਸ ਤੋਂ ਇਲਾਵਾ ਜਿਹੜਾ ਸਖਤ ਧਾਰਾ ਆਰਗੇਨਾਈਜ਼ ਕ੍ਰਾਈਮ ਦੀ ਹੈਗੀ 111 ਬੀ ਐਨ ਐਸ ਉਹਦੇ ਤਹਿਤ ਵੀ ਅਸੀਂ ਕਾਰਵਾਈ ਕਰਾਂਗੇ ਤੇ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਨਾਜਾਇਜ਼ ਜਿਹੜੀ ਪ੍ਰੋਸੀਡਸ ਆਫ ਕਲੇਮ ਤੋਂ ਇਹਨਾਂ ਨੇ ਪ੍ਰੋਪਰਟੀਆਂ ਬਣਾਈਆਂ ਉਹ ਵੀ ਅਸੀਂ ਅਟੈਚ ਕਰਾਵਾਂਗੇ ਸਰ ਆਪਰੇਸ ਉਹ ਜਿਸ ਤਰ੍ਹਾਂ ਹਰ ਮਲੇ ਦੇ ਵਿੱਚ ਕੈਸੋ ਚੱਲ ਰਿਹਾ ਪਰ ਕਈ ਵਾਰੀ ਕੀ ਹੁੰਦਾ ਕਿ ਇਹਨਾਂ ਨੂੰ ਨਸ਼ਾ ਤਸਕਰਾਂ ਨੂੰ ਪਹਿਲੇ ਹੀ ਫੋਨ ਪਹੁੰਚ ਜਾਂਦੇ ਜੀ ਅੱਜ ਆਪਰੇਸ਼ਨ ਹੋ ਰਿਹਾ ਕਸੋ ਜਾਂ ਛਾਪੇਮਾਰੀ ਹੋ ਰਹੀ ਘਰਾਂ ਦੇ ਵਿੱਚ ਤੇ ਉਹ ਜਾਂ ਤਾਂ ਗੈਪ ਹੋ ਜਾਂਦੇ ਆ ਘਰਾਂ ਦੇ ਵਿੱਚੋਂ ਜਾਂ ਉਹਨਾਂ ਕੋਲੋਂ ਪੁੱਛ ਲਵਦਾ ਨਹੀਂਗਾ ਕੀ ਕਹੂੰਗਾ ਆ ਬਿਲਕੁਲ ਇਹ ਜਿਹੜੀ ਕਦੇ-ਕਦੇ ਐਦਾਂ ਦੀ ਪ੍ਰੋਬਲਮ ਹੀ ਸਾਨੂੰ ਆਂਦੀ ਹੈਗੀ ਹੈ ਤੇ ਅਸੀਂ ਜਿਹੜੀ ਸਰਪ੍ਰਾਈਜ਼ ਚੈਕਿੰਗਸ ਹੈ ਉਹਦੀ ਅਸੀਂ ਫ੍ਰੀਕਵੈਂਸੀ ਬਤਾਵਾਂਗੇ ਵਕਫ-ਵਕ ਟੀਮਾਂ ਤੋਂ ਅਸੀਂ ਜਿਹੜੀ ਵਕਫ-ਵਕ ਥਾਵਾਂ ਤੇ ਅਚਨ-ਛੇਤਹੀ ਚੈਕਿੰਗ ਕਰਾਵਾਂਗੇ ਤਾਂ ਜੋ ਇਸ ਜਿਹੜੀ ਮੁਸ਼ਕਿਲ ਦਾ ਵੀ ਸਾਨੂੰ ਸਾਹਮਣਾ ਨਾ ਕਰਨਾ ਅੱਜ ਵੀ ਦੇਖਣ ਨੂੰ ਆਇਆ ਵਾ ਕਿ ਲੋਕ ਘਰਾਂ ਨੂੰ ਜਿੰਦੇ ਲਾ ਕੇ ਭੱਜ ਗਏ ਹੈ ਘਰ ਤਾਂ ਉੱਥੇ ਹੀ ਹੈ ਜੀ ਬਾਕੀ ਲੋਕਾਂ 'ਚ ਡਰ ਹੋਏਗਾ ਮੈਂ ਤਾਂ ਇਹੀ ਕਵਾਂਗਾ ਕਿ ਜਿਹੜੇ ਜੋ ਵੀ ਇੱਥੇ ਦੇ ਮਾੜੇ ਕੰਮਾਂ 'ਚ ਇਨਵੋਲਡ ਹੈ ਇੱਥੇ ਇਲਾਕਾ ਛੱਡ ਕੇ ਭੱਜਣ ਨਹੀਂ ਤਾਂ ਅਸੀਂ ਵੱਧ ਤੋਂ ਵੱਧ ਉਹਨਾਂ ਤੇ ਜਿਹੜੀ ਕਾਰਵਾਈ ਕਰਾਂਗੇ ਠੀਕ ਹੈ